ਪਟਿਆਲਾ ਸਾਰਿਆਂ ਦਾ ਜੀ ਅੱਜ ਇੱਥੇ মিডিਆ ਦਾ ਸਵਾਗਤ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਕਾਂਗਰਸ ਪਾਰਟੀ ਦਾ ਲੋਕ ਸਭਾ ਦਾ ਸੰਗੂ ਦਾ ਕੈਂਪੇਨ ਆਗਾਜ਼ ਹੋ ਚੁੱਕਾ ਹੈ। ਔਰ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਪੋਜ਼ਿਟਿਵ ਫੀਡਬੈਕ ਆ ਰਹੀ ਹੈ। ਮੇਰੇ ਨਾਲ ਖੱਬੇ ਪਾਸੇ ਦਿਲਬੀਰ ਸਿੰਘ ਜੀ ਗੋਲਡੀ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਐਸਐਮਐਲ ਇਹ ਪਹਿਲਾਂ ਹੀ ਅਸੀਂ ਧੂਰੀ ਤੋਂ ਸ਼ੁਰੂਆਤ ਕੀਤੀ ਸੀ। ਔਰ ਮੇਰੇ ਰਾਈਟ ਸਾਈਡ ਤੇ ਮੇਰੇ ਛੋਟੇ ਵੀ ਦਸਵਿੰਦਰ ਸਿੰਘ ਜੀ ਧਮਾਨ ਜਿਹੜੇ ਇਹ ਤੋਂ ਕੰਪੀਟਿਸ਼ਨ ਕੀਤਾ ਸੀਗੇ 2022 ਦੇ ਇਲੈਕਸ਼ਨ ਤੋਂ ਅੱਜ ਅਸੀਂ ਇੱਕ ਆਪਣੇ ਵਰਕਰਸ ਮਿਲਣੇ ਕੀਤੀ ਹੈ ਸੱਜੇਪਾਸ ਮੇਰੇ ਨਾਲ ਰਾਹੁਲ ਪੱਠਲ ਜੀ ਚ ਤਿੰਨ ਦੋ ਦਿਨ ਪਹਿਲਾਂ ਅਸੀਂ ਬਹੁਤ ਅੱਛੀ ਮੀਟਿੰਗ ਸਾਡੇ ਸਤਜਾਰੀਓ ਬੀਬੀ ਰਜਿੰਦਰ ਕੌਰ ਜੀ ਪੱਠਲ ਨੇ ਲਹਿਰੇ ਵਿਖੇ ਕਰਾਈ ਸੀ ਅੱਜ ਦਾ ਮਕਸਦ ਵੀ ਸਿਮਿਲਰ ਅਸੀਂ ਸਾਰੇ ਇੱਕ ਆਪਣੇ ਸੁਨਾਮ ਦੇ ਵਰਕਰਾਂ ਨਾਲ ਮਿਲਣੀ ਹੈ ਸਭੀ ਕਿ ਜਿੰਨੇ ਦਿਨ ਹਲੇ ਕੰਨ ਦੀ ਵਾਟੀ ਚੱਲ ਰਹੀ ਹੈ ਉਹ ਦੋਨੇ ਦਿਨ ਅਸੀਂ 9 ਹਲਕਿਆਂ ਨੂੰ ਕਵਰ ਕਰਨਾ ਹੈ ਅੱਜ ਸਾਡਾ ਇਹ ਪੰਜਵਾਂ ਹਲਕਾ ਅਸੈਂਬਲੀ ਹਲਕਾ ਜਿਹਦੇ ਬਰਕਰਾਨ ਨਾਲ ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਮੁੱਦੇ ਜਿਹੜੇ ਲੋਕਲ ਨੇ ਸੰਗਰੂਰ ਦੇ ਸੁਨਾਮ ਦੇ ਔਰ ਪੰਜਾਬ ਦੇ ਇਹਨਾਂ ਤੇ ਚर्चा ਹੋਵੇ ਇਹਨਾਂ ਸਾਰੀਆਂ ਗੱਲਾਂ ਦੇ ਦਰਮਿਆਨ ਇੱਕ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਨੂੰ ਸ਼ੇਅਰ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਕਿਤਨੂ ਯਾਰ ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਸਰਤਨ ਕੌਰ ਉਹ ਬੜੇ ਡਾਇਰ ਸਿਰਕਮਸਟੈਂਸਸ ਚੋਂ ਗੁਜ਼ਰੇ ਨੇ ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਹੈ ਇਨਸਾਫ ਤਾਂ ਮੇਰੇ ਨਾਲ ਬਹੁਤ ਦੂਰ ਦੀ ਗੱਲ ਸੀਗੀ ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਗ ਲਗਾਏ ਜਾ ਰਹੇ ਨੇ ਭਾਜਪਾ ਦੀ ਸਰਕਾਰ ਦਿੱਲੀ ਤੋਂ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ ਤੇ ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਪੀਐਫ ਕਿੱਥੋਂ ਕਰਵਾਇਆ ਕਿਉਂ ਕਰਾਇਆ ਲੈਜਿਟਿਮੇਟ ਹੈ ਕਿ ਨਹੀਂ ਹੈ ਇਹ ਸਾਰਾ ਸਿਰ ਮਕਸਦ ਉਹਨਾਂ ਦਾ ਸੀਗਾ ਸਰਕਾਰਾਂ ਦੋਨਾਂ ਸਰਕਾਰਾਂ ਦਾ ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਯਾਦਾ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਵਿੱਚ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਏ ਹੈ ਔਰ ਅੱਜ ਉਹਨਾਂ ਦੇ ਉਹਨਾਂ ਦੀ ਮੈਂ ਤੁਹਾਨੂੰ ਕੋਲ ਇੱਕ ਬੜੇ ਤੱਥ ਇੰਪੋਰਟੈਂਟ ਪੇਸ਼ ਕਰਨ ਲੱਗਾ ਵੈਸੇ ਤੁਹਾਨੂੰ ਕੋਈ ਵੀਡੀਓ ਵੀ ਹੈ ਲੇਕਿਨ ਪ੍ਰੋਫੈਸ਼ਨਲ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ ਆ ਇੱਕ ਨੌਜਵਾਨ ਜਿਹੜਾ ਮੀਥੇਅਰ ਦੀ ਸ਼ਾਦੀ ਤੇ ਖੜਾ ਇੱਕ ਵਾਰੀ ਧਿਆਨ ਲਾ ਦਿਓ ਆ ਜਿਹੜਾ ਬਲੂ ਟਿੱਕ ਹੈ ਜਿਹਦੇ ਸਾਰੇ ਪਾਸੇ ਦੇਖਾ ਰਿਹਾ ਮੈਂ ਦਿਖਾ ਰਿਹਾ ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੋਂ ਨਜ਼ਰ ਆ ਰਿਹਾ ਸੱਜੇ ਪਾਸੇ ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਇਸ ਪਲੇਸਰ ਦੇ ਡਾਕੂਮੈਂਟ 4 ਨੰਬਰ ਤੇ ਉਹ ਮੁਜਰਮ ਹੈ ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਜਿਹੜੇ ਕਹਿੰਦੇ ਸੀ ਸਾਡਾ ਕੋਈ ਤੁਰਲਕਾ ਨਹੀਂ ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰੋ ਕੀਤੀ ਔਰ ਵਿਡਰੋ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ ਬਲਦੇਜ ਪੰਨੂ ਭਗਵੰਤ ਮਾਨ ਸਵੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟੇ ਚੋਂ ਦਾ ਕਤਲ ਹੋ ਗਿਆ ਮਤਲਬ ਐ ਲੱਗਿਆ ਕਿ ਜਿੱਦਾਂ ਉਹਨੂੰ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਹਿਤੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ ਔਰ ਸ਼ੂਟਰਸ ਆਏ ਮਾਰ ਕੇ ਚਲੇ ਗਏ ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ ਜਿਹੜੇ ਉਹਨਾਂ ਦੇ ਕਾਤਲ ਨੇ ਉਹਨਾਂ ਤੋਂ ਜੇਲ੍ਹਾਂ ਚੋਂ ਬੈਠੇ ਇੰਟਰਵਿਊਸ ਦੇ ਰਹੇ ਨੇ ਇਤਨੋਂ ਜ਼ਿਆਦਾ ਅਨਿਆਇਤ ਕੀ ਹੋ ਸਕਦਾ ਹੋਣਾ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੈ ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਦੋਂ ਉਹਨੇ ਕੈਂਪੇਨ ਸ਼ੁਰੂ ਕੀਤਾ ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ ਅਗਰ ਮੇਰਾ ਫੋਨ ਕੋਲ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰੈ ਦੈਟ ਕੈਟੈਗੋਰਿਕਲੀ ਸ਼ੋਜ਼ ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ ਔਰ ਇਸੇ ਤਰ੍ਹਾਂ ਹੀ ਅਗਰ ਮੈਂ ਗੱਲ ਕਰਾਂ ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਪੂਰੇ ਹਾਲ ਐ ਪੰਜਾਬ ਦੇ ਵਿੱਚ ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ ਔਰ ਗੁਜਰਾਪਿੰਡ ਚ 25 ਬੰਦੇ ਮਾਰੇ ਗਏ ਨੇ ਜੀ 25 ਜ਼ਹਿਰੀਲੀ ਸ਼ਰਾਬ ਪੀ ਕੇ ਨੋ ਜਸਟਿਸ ਐਟ 올 ਅਖੇ ਜੀ 5-5 ਲੱਖ ਰੁਪਏ ਦਾ ਰੋਡ ਦੇ ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ 5 ਲੱਖ ਐ ਇਸ ਪੰਜਾਬ ਦੇ ਵਿੱਚ ਔਰ ਉਹਨਾਂ ਦਾ ਜਿਹੜਾ ਕਾਂਡ ਹੋਇਆ ਜਿਹੜਾ ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਹਨ ਨਹੀਂ ਗਾ ਉਹ ਇਟ ਇਸ ਸਪਰੈਡ ਓਵਰ ਮੈਨੀ ਸਕੁਅਰ ਕਿਲੋਮੀਟਰਸ ਥੇਅਰ ਇਜ਼ ਅ ਪ੍ਰੋਪਰ ਇਨ ਮਾਫੀਆ ਇਨਵੋਲਡ ਜਿੱਦਾਂ ਮਾਫੀਆ ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ ਅੱਜ ਇਹਨਾਂ ਦੀ ਸਰਕਾਰ ਵਿੱਚ ਮਾਫੀਆ ਉਜਾਗਰ ਹੋ ਗਿਆ ਰੇਂਤਾ ਦਾ ਮਾਫੀਆ ਮੇਰੇ ਕੋਲ ਏ ਡੀ ਜੀ ਪੀ ਇੰਟੈਲੀਜੈਂਸ ਦੀ ਰਿਪੋਰਟ ਆ ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ 12 13 ਜ਼ਿਲ੍ਹਿਆਂ ਵਿੱਚ ਆ ਫਲਾ ਫਲਾ ਆਦਮੀ ਤੇ ਆ ਫਲਾ ਫਲਾ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਕੋਈ ਐਕਸ਼ਨ ਨਹੀਂ ਹੋਇਆ ਉਹ ਅ ਰੀਅਲ ਏਸਟੇਟ ਮਾਫੀਆ ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮ ਐਲ ਏ ਕਿਤੇ ਕੋਈ ਪਲੋਟਾ ਦੇ ਕਬਜ਼ਾ ਕਰ ਰਿਹਾ ਜਿਹੜਾ 골ਡੀ ਆ ਉਥੋਂ ਦਾ ਜਲਾਲਾਬਾਦ ਬੱਸ ਸਟੈਂਡ ਦੇ ਥਾ ਤੇ ਕਬਜ਼ਾ ਕਰਕੇ ਕੋਠੀ ਬਣਾ ਰਿਹਾ ਸਰਬਜੀਤ ਗੌਰਮਾਨੁਖੇ ਇੱਕ ਐਨ ਆਰ ਆਈ ਦੀ ਕੋਠੀ ਪਰਮਜੀਤ ਸਿੰਘ ਜਗਰਾਉ ਆ ਕੈਨੇਡਾ ਰਹਿੰਦੇ ਉਹਨਾਂ ਦੀ ਕੋਠੀ ਹੜੱਪ ਲਈ ਇੱਕ ਤੁਹਾਡਾ ਪਠਾਨ ਮਾਜਰਾ ਜਿਹੜਾ ਐਮ ਐਲ ਏ ਇੱਥੋਂ ਦਾ ਪਟਿਆਲੇ ਦਾ ਉਨੇ ਇੱਕ ਇਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ ਉਹਦੇ ਤੇ 30 35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜਪ ਲਿਆ ਔਰ ਉਹ ਬੰਦੇ ਨੂੰ ਇਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਿਹਾ ਇਨ ਐਕਸਟਰਸ਼ਨ ਕਿ ਆਇਦਰ ਯੂ ਗਿਵ ਅਸ ਹੈਂਡ ਓਵਰ ਦ ਇੰਟਾਇਰ ਕੇਬਲ ਨੈਟਵਰਕ ਟੂ ਨੈਟਵਰਕ ਟੂ ਅਸ ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ ਮਰੇ ਖਾਤੇ ਤੇ 35 40 ਪਰਚੇ ਉਹਦੇ ਤੇ ਦਰਜ ਕਰਦੇ ਮੈਂ ਇਸੇ ਤਰ੍ਹਾਂ ਹੀ ਟਰੱਗ ਮਾਫੀਆ ਡਰੱਗਸ ਨਾ ਕਿੰਨੀਆਂ ਮੋਤਾਂ ਹੁੰਦੀਆਂ ਮੈਂ ਜਦੋਂ ਰਵਦਾਸਪੁਰੇ ਗਿਆ ਉਹਨਾਂ ਨੇ ਕਿਹਾ ਜੀ ਐਂ ਕਰੋ ਤੁਸੀਂ ਇੱਕ ਅਮਨ ਅਰੋੜਾ ਜਿਹੜਾ ਮਿਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ ਸਭ ਕੁਝ ਅਵੇਲੇਬਲ ਹੈ ਚਟਾ ਦੇਸੀ ਸ਼ਰਾਬ ਜਰੀਲੀ ਡੁਪਲੀਕੇਟ ਹਰ ਕਿਸਮ ਦਾ ਕੈਮੀਕਲ ਨਸ਼ਾ ਹਰ ਕਿਸਮ ਦਾ ਸਿੰਥੈਟਿਕ ਨਸ਼ਾ ਹਰ ਕਿਸਮ ਦਾ ਮੈਡੀਕਲ ਨਸ਼ਾ ਸੋ ਮੈਂ ਤਾਂ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਨ ਜਿਹੜਾ 2 ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਕੈਦਾ ਖਲਾਫੀ ਤੇ ਬਹੁਤ ਇੱਕ ਕਿਸਮ ਦਾ ਜੋ ਆਪਣੇ ਹੀ ਵਾਅਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ ਔਰ ਬੜੇ ਬੇਸ਼ਰਮ ਹੋ ਕੇ ਤੋੜ ਰਹੇ ਨੇ ਕੋਈ ਸੰਗ ਦੇ ਵੀ ਨਹੀਂ 1000 ਰੁਪਏ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ 60 70000 ਰੁਪਏ ਨਵਾਂ ਕਰ 60 70000 ਕਰੋੜ ਰੁਪਏ ਦੋ ਸਾਲਾਂ ਚ ਕਰਜ਼ਾ ਚਾੜਦਾ ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ ਅਸੀਂ ਰੰਗਲਾ ਪੰਜਾਬ ਕਰ ਦਿੱਤਾ ਔਰ ਜੋ ਮੈਂ ਸਮਝਦਾ ਕਿ ਬਦਲਾਖੋਦ ਦੀ ਰਾਜਨੀਤੀ ਕੀਤੀ ਹੈ ਡਾਊਨ ધ ਲਾਈਨ ਚਲੋ ਖੈਰ ਇਹਨੂੰ ਤਾਂ ਫੜ ਕੇ ਅੰਦਰ ਦਿੱਤਾ ਐ ਐਨਡੀਪੀਐਸ ਦੇ ਉਹਦਾ ਅਗਲੇ ਜਦ ਦਿਨ ਜਮਾਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਛੁੱਟੇ ਪਰਚੇ 'ਚ ਦਰਜਨਾ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ ਆਮ ਟਵਿਸਟਿੰਗ ਰਾਜਕੁਮਾਰ ਚੱਪੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮ.ਐਲ.ਏ. ਫਰੋਮ ਆ ਛਾਰਪੁਰ ਜਿਹੜਾ ਇੱਕ ਉਮੀਦਵਾਰ ਐਲਾਨਿਆ ਉਹ ਇੱਕ ਪੁਲਿਸ ਜ਼ਿਆਤੀ ਦਾ ਪੁਲਿਸ ਪ੍ਰੈਸ਼ਰ ਦਾ ਦੁਰਉਸਤਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਤੋਂ ਲੈ ਕੇ ਆ ਰਹੇ ਨੇ ਇਹਨਾਂ ਕੋ ਆਪਣੇ ਕੋਲ 13 ਬੰਦੇ ਨਹੀਂ ਲੱਭ ਸਕੇ ਤਾਂ ਯੋ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ ਸੁਨਾਮ ਚ ਵੀ ਗੈਨਾ ਖਾਸ ਰੋਪ ਤੇ ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤਾਂ ਮੈਂ ਦੂਜਿਆਂ ਨਾਲ ਲੜਨ ਵਾਸਤੇ ਰੱਖਿਆ ਸੋਸ਼ਲ ਮੀਡੀਆ ਤੇ ਗਾਰਡੀ ক্লোਜ਼ ਕਰਨ ਵਾਸਤੇ ਰੱਖਿਆ ਜਦੋਂ ਵਾਰੀ ਆਉਂਦੀ ਨੌਕਰੀਆਂ ਦੀ ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ ਉਹ लवली ਯੂਨੀਵਰਸਿਟੀ ਤੇ ਸਨੀ ਅਰੋੜਾ ਇੱਕ ਵੱਡਾ ਬਿਲਡਰ ਲੁਧਿਆਣੇ ਦਾ ਜਦੋਂ ਵਾਰੀ ਆਉਂਦੀ ਟਿਕਟਾਂ ਦੀ ਪੰਜ ਮੰਨਿਸਟਰ ਤਿੰਨ ਐਮਐਲਏ ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਨੰਤਰ ਵਾਲੀ तितਲੀ ਇੱਕ ਕਾਲੀਦਰ ਚੋਲੇ ਆਂਦੀ ਪਮੰਟੀ ਨੂੰ ਤੁਹਾਡੇ ਆ ਚੱਬੇਵਾਲ ਚੱਕ ਕੇ ਬਰਾਮਾ ਮਰੋੜ ਕੇ ਹੁਸ਼ਾਰ ਉਹ ਤਿਤਲੀ ਔਰ ਤੀਜੀ ਤਿਤਲੀ ਜੀਪੀ ਫਤੇਗੜ ਸਾਹਿਬ ਆਪਣੇ ਕੈਂਡੀਡੇਟ ਆਪਣੇ ਵਰਕਰ ਹੀ ਨਹੀਂ ਦਿਸ ਰਹੇ ਇਨਾਂ ਦਾ ਇਸ ਕਰਕੇ ਮੈਂ ਇਹ ਘਰਨਾ ਹੈ ਔਰ ਮੈਂ वचन 바ਧਿਆ ਕਿ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰ ਇਲੈਕਸ਼ਨ ਜਿੱਤਦੇ ਆ ਇਸ ਸੰਗਰੂਰ ਦੇ ਮੁੱਦੇ ਚਾਹੇ ਉਹ ਖੱਗਰ ਦੀ ਕਹਿਰ ਹੈ ਹੁਣੇ ਦੱਸਿਆ ਸੀ ਮੈਨੂੰ ਜਸਵਿੰਦਰ ਹੁਣੇ ਕਿ ਹਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ ਇਟ ਹਸ ਨੋਟ ਬੀਨ ਰਿਪੇਅਰਡ ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ ਜੋ ਬੇਮੌਸਮੀ ਬਰਸਾਤ ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ ਝੋਨੇ ਦਾ ਔਰ ਜੋ ਕਬਾਦ ਦਾ ਨੁਕਸਾਨ ਹੋਇਆ ਕਿਨੂਆ ਦਾ ਹੋਇਆ ਆਲੂਆ ਦਾ ਹੋਇਆ ਦੁਆਬੇ ਚ ਅੱਜ ਤੱਕ ਕਿਸੇ ਦੀ ਪਰਪਾਈ ਨਹੀਂ ਤੇ ਜਿਹੜਾ ਖੱਗਰ ਨੇ ਕਹਿਰ ਮਚਾਇਆ ਨੋ ਕੰਪਨਸੇਸ਼ਨ ਕੋਈ ਉਹਨਾਂ ਦਾ ਮੁਆਫਾ ਨਹੀਂਗਾ ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ ਉਹ ਕਿਸੇ ਨੇ ਰਿਪੇਅਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੋ ਇਹ এজেন্ডੇ ਇੰਪੋਰਟੈਂਟ ਰਹਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ ਇਸੇ ਤਰ੍ਹਾਂ ਇਹ ਦਰਜਾ ਬਦਰਜਾ ਸੁਨਾਮ ਦੇ ਆਹ ਔਰ ਡਿੜਬਾ ਔਰ ਤੁਹਰੀ ਅਤੇ ਹੋਰ ਨਾਲ ਇਲਾਕਿਆਂ ਦੇ ਜਿਹੜੇ ਮਸਲੇ ਨੇ ਪੰਜਾਬ ਦੇ ਮਸਲਿਆਂ ਦੇ ਨਾਲ ਨਾਲ ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ ਚਾਹੇ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ ਜਿਹੜਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਗਰੂਗੜ ਭੇਜਿਆ ਜਾ ਰਿਹਾ ਵਾ ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਬੜੀ ਲੋਕ ਸਭਾ ਔਰ ਜੋ ਡਿਸਕ੍ਰਿਮੀਨੇਸ਼ਨ ਹੋ ਰਹੀ ਪੰਜਾਬ ਨਾਲ ਪਹਿਲਾਂ ਵੀ ਹੋਈ ਹੁਣ ਫੇਰ ਹੋ ਰਹੀ ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਤੱਕਾ ਹੋਇਆ ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਕੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਕੀਤਾ ਔਰ ਸ਼ੁਭ ਕਰਨ ਦਾ ਜਿਹੜਾ ਕਤਲ ਹੈ ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅਨਿਆਏ ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ ਉਹ ਹੈਗੀਆ ਅਣਪਛਾਤੇ ਬੰਦਿਆਂ ਦੇ ਖਿਲਾਫ ਉਹੀ ਐਫਆਈਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਆ ਕਰਦਾ ਸੀਗਾ ਇਹ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ ਔਰ ਜੋ ਤੇਨੇ ਕੋਈ ਐਫਆਈਆਰ ਨਹੀਂ ਕੀਤੀ ਇਤੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਵਾਉਣ ਲਈ ਸ਼ਬ ਸ਼ੰਭੂ ਬੈਰੀਅਰ ਤੇ ਮੋਰਚਾ ਦਵਾਉਣ ਲਈ ਜੁਆਇੰਟ ਆਪਰੇਸ਼ਨ ਸੀ ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਚਾਹਲ ਦੀ ਆ ਇੱਕ ਕਲੈਕਸ਼ਨ ਕੈਂਪੇਨ ਦੀ ਤਸਵੀਰਾਂ ਇਹ ਨਜ਼ਰ ਆ ਰਹੀਆਂ ਉਹ ਵਾਈਟ ਕੁਰਤੇ ਵੀ ਅਮਲੇਤਾ ਹੁੰਦੀ ਅੱਜ ਢੇਕੋ ਜਿਹਾ ਬਿਆਨ ਹੈ ਤਕਨੀਕ ਹੈ ਨਹੀਂ ਫਿਰਿਆ ਆਉਦੀ ਨਾਲੀ ਉਹਦੀ ਫੋਟੋ ਵੀ ਆ ਜੀ ਮੈਂ ਤੁਹਾਨੂੰ ਪਹਿਲਾਂ ਦਿਖਾਤੀ ਥੋੜੀ ਜਿਹੀ ਹੋਰ ਪਲੇ ਆ ਜਾਏਗੀ ਸ਼ਾਦੀ ਚ ਵੀ ਕਰ ਡੈਟ ਮੀਨਸ ਇਸ ਕੁਆਇਟ ਇੰਪੋਰਟੈਂਟ ਸਿੰਘ ਨੂੰ ਮੁਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ 'ਚ ਗ੍ਰਿਫਟ ਚਲਾਨਚ ਨਾਮਜਦ ਬੰਦਾ ਜੀਵਨ ਜੋਤ ਚਾਹਲ ਇਹ ਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ ਫੰਕਸ਼ਨ ਕਰਦਾ ਉਹਦੇ ਕੈਂਪੇਨ 'ਚ ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ ਮੀਥੇਰ ਨੂੰ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਨਾਲ ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਖਤਰਨਾਕ ਇਨਵੋਲਵਡ ਨੇ ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾਦਰ ਜੋ ਹੈ ਨਾ 2015 ਦਾ ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਪੋਰਟ ਹੈ ਨਾਥਿੰਗ ਐਲਸ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕੌਨਸਟੈਂਸੀ ਤੇ ਗੁਰਦੇਵ ਸਿੰਘ ਜਿਹੜਾ ਜਲਾਲਾਬਾਦ ਥਾਣੇ 'ਚ ਪੜੇਗਾ 2015 ਚ ਉਸਿਰ ਮੈਨੂੰ ਜਦੋਂ ਜਦੋਂ ਭੱਜ ਰਿਆ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਸਭ ਦੀਆਂ ਕਾਲਾਂ ਚਾਹੁੰਦਾ ਕੋਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਇੱਕ ਉਹਨੇ ਕੀ ਗੱਲ ਕੀਤੀ ਹੈ ਕੁਝ ਨਹੀਂਗਾ ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ ਤੇ ਕੀ ਹੁਣ ਅ ਮੀਟ ਹੇਅਰ ਜਵਾਬ ਦੇਵੇਗਾ ਕਿ ਇਹ ਫੋਟੋ ਆ ਇਹਦੀ ਵੀਡੀਓ ਦਿਖਾਤੀ ਤੁਹਾਨੂੰ ਜਿਹੜਾ ਉਹਦਾ ਇਲੈਕਸ਼ਨ ਕੈਂਪੇਨ ਚ ਕਰ ਰਿਹਾ ਕੰਮ ਸੋ ਇਹ ਸਾਰੇ ਮਸਲੇ ਸੀਗੇ ਤੁਹਾਡਾ ਉਹਨਾਂ ਲਈ ਤਾਂ ਬਾਅਦ ਦਾ ਕੁਸਵਾਲ ਬਚਣਾ। ਉਸ ਤੋਂ ਮਾਲ ਫਾਮ ਨੇ ਤੁਹਾਡੇ ਨਾਲ ਕਿੜ ਕੱਢੀ ਤਾਂ ਉਸ ਦੀ ਵਜ੍ਹਾ ਕਰਨੇ ਸੁਪਾਲ ਸਿੰਘ ਖੈਰਾ ਉਹਨਾਂ ਸਮਰੂਹ ਉਤਰਨਾ ਪਿਆ। ਨਹੀਂ ਉਹ ਤਾਂ ਛੋਟਾ ਜਿਹਾ ਹਿੱਸਾ ਸੀ। ਉਹ ਤਾਂ ਕਿੰਡ ਤਾਂ ਭਗਵੰਤ ਮਾਨ ਸਾਰਿਆਂ ਨੇ ਕੱਢਿਆ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰ ਕੇ ਕਿਚਿਚੀਆਂ ਲੈ ਕੇ ਬਾਜਵੇਂ ਨਾਲ ਸੁਖੀ ਰੰਦਾਵੇ ਨਾਲ ਰਾਜੇ ਭੜੇ ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ ਤੁਸੀਂ ਕਹਿੰਦੇ ਕਿ ਉਹ ਜਿਹੜਾ ਇਹਦਾ ਉਹ ਜਿਹੜਾ ਇਹਦਾ ਕੈਰੈਕਟਰ ਹੈਗਾ ਇੱਕ ਪਹਿਲੂ ਆ ਭਗਵੰਤ ਮਾਨ ਦਾ that stands exposed that he is misusing police force vigilance to settle personal scores ਲੇਕਿਨ ਇੱਕ ਲਾਰਜਰ ਤਸਵੀਰ ਇਹ ਆ ਪੰਜਾਬ ਦੀ ਕਿ ਦੋ ਸਾਲਾਂ ਚ ਜੋ ਇਹਨਾਂ ਨੇ VIP ਕਲਚਰ ਦੇ ਚਿੱcke ਚਿੱcke ਤੇ ਟੰਗਿਆ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਥੋੜੀ ਜੋ ਉਹਨਾਂ ਨੇ ਪ੍ਰੋਮਿਸਸਿਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਿਆ ਕੀ ਨਾ ਉਹ ਕਹੇ ਕਿ ਕੀ ਹੈ ਸਾਡੇ ਉਹੋ ਉਹੋ ਕੀ ਲਫੇੜੇ ਮਾਰੂ ਤੇਰੇ ਸਰਪੰਚਾ ਕੋਈ ਕਬਜ਼ੇ ਕਰ ਰਿਹਾ ਵਾ ਕੋਈ ਕੋਠੀਆਂ ਤੇ ਕਰਦੇ ਸੋ ਇਸ ਕਰਕੇ ਇਹ ਸਾਰੀ ਇੱਕ ਨਾਰਜਤ 60 70 ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਹੈ ਉਸ ਵਕਤ ਹੈ ਪੰਜਾਬ ਦੀ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨਾਮਿਨੇਟ ਕੀਤਾ ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਖੋਸੇ ਤੇ ਪੂਰਾ ਉੱਤਰ ਸਕੇ ਤੇ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਇਹ ਹੈ ਸੰਗੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖੀ ਖੈਰਤਾ ਆਵਾਜ਼ ਨੇ ਦੇਖਾਂ ਕਿ ਤਿਤਲੀਆਂ ਨੇ ਗੱਲ ਕੀਤੀ ਹੈ ਤਾਂ ਇਹ ਦਿੱਧੀਆਂ ਗਲਾਬ ਦੇ ਖਲੋਤੇ ਜਾ ਰਹੀਆਂ ਨੇ ਕਿਉਂ ਜਾ ਰਹੀਆਂ ਨੇ ਦੇਖੋ ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ ਕਿਉਂਕਿ ਭਗਵੰਤਮਾਨ ਨੇ ਸ਼ੁਰੂ ਕੀਤਾ ਸਪਹਿਲਾ ਤਾਂ ਇਹ ਜੋ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ ਇੱਕ ਸਾਲ ਲੈ ਕੇ ਆਏ ਪਹਿਲਾਂ ਉਹਨੂੰ ਲੋਕ ਸਭਾ ਦੇ ਟਿਕਟ ਦਿੱਤੀ ਹੋਈ ਸੀ ਕਿ ਉਹ ਟਿਕਟ ਸਿਰੇ ਦੀ ਕਮਲ ਦੇ ਫੁੱਲ ਤੇ ਚਲੇਗਾ ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ ਇਹ ਤੁਸੀਂ ਅੱਛੇ ਤਰ੍ਹਾਂ ਸਮਝਦੇ ਆਂ ਕੁਝ ਤਾਂ ਲੋਕਾਂ ਨੂੰ ਐ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ ਉਹ ਜਾ ਰਹੇ ਨੇ ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਹੈ ਜਿਹੜੇ ਬੰਦੇ ਵੱਡੇ ਵਪਾਰੀ ਨੇ ਪੈਸੇ ਉਹ ਤਾਂ ਟਿਕ ਨਹੀਂ ਸਕਦੇ ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ तितਲੀ ਕਿਹਨੂੰ ਬਣਾਉਣਾ ਹੈ ਉਹ ਕਿਸੇ ਨੂੰ ਵੀ ਦੇਸ਼ ਵਿੱਚ ਦਿੱਤਲੀ ਬਣਾ ਸਕਦੇ ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਆਊਟ ਰੀਜ਼ਨ ਮੈਂ ਨੂੰ ਕੰਡੈਮਨ ਕਰਨਾ ਮੈਂ ਆਪਣੀ ਪਾਰਟੀ ਚ ਕਰ ਕਿ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਦੋ ਇਹ ਕਦੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ ਮੈਂ ਕਿ ਡੋਨਟ ਟੇਕ ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ ਅਰਸੇ ਤੋਂ ਪਾਰਟੀ ਦਾ ਸਾਥ ਦੇ ਰਹੇ 40-40 ਸਾਲ ਦੇ ਨੇ ਆਪਣੀ ਸਿਕਾਇ ਕੰਮ ਸੀ ਉਹ ਵੀ ਬਾਹਰ ਭੱਗੇ ਹੋਏ ਬੀਜਪੀ ਚ ਭੱਗੇ ਮੈਂ ਤੁਹਾਨੂੰ ਜਵਾਬ ਦਿੰਦਾ ਨਾ ਜੀ ਕਿ ਉਹਦੇ ਪਿੱਛੇ ਕਾਰਨ ਨੇ ਜਿੱਦਾਂ ਹੁਣ ਫਰਜ਼ ਕਰੋ ਜਲੰਧਰ ਪੀ ਜਿਹੜੀ ਸਾਡਾ ਚੌਧਰੀ ਪਰਿਵਾਰ ਗਿਆ ਉਹਨਾਂ ਨੂੰ ਟਿਕਟ ਡਿਨਾਈ ਹੋਈ ਚਰਨਜੀਤ ਸਿੰਘ ਚੰਨੀ ਸਾਡੀ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ ਹੁ ਕੈਂਡੀਡੇਟ ਦੇ ਕੀ ਬੰਨਾ ਉਹ ਛੱਡ ਕੇ ਚਲੇ ਪਰਮਿੰਦਰ ਸਿੰਘ ਸੌਰਣ ਤੁਸੀਂ ਦੱਸ ਦਿੱਤਾ ਸੀ ਕਿ ਸਾਡੀ ਪਾਰਟੀ ਨਾਲ ਆਓ ਤੇ ਸੱਜਣਾ ਨਾਲ ਬਹਾਸ ਮਿਲਾਓ ਇੱਕ ਗੱਲਬਾਤ ਹੋਈ ਸੱਦਾ ਤਾਂ ਸਾਡਾ ਹੱਲੇ ਵੀ ਬਰਕਰਾਰ ਰਹੇ ਤੇ ਕਿ ਉਹਨਾਂ ਦੀ ਮਰਜ਼ੀ ਨਹੀਂ ਗਈ ਨਾ ਸੋ ਮੈਂ ਸਮਝਦਾ ਕਿ ਪਰਮਿੰਦਰ ਇਹ ਇੱਕ ਮੇਰਾ ਪਰਸਨਲੀ ਜਾਣਕਾਰ ਆ ਪ੍ਰਾਣੇ ਜਾਣਦੇ ਦੋਸਤ ਆ شریف ਆਦਮੀ ਆ ਇਹਦੇ ਚ ਸੁਖਬੀਰ ਦੀ 80 ਹੋਈ ਆ ਪਰ ਡੋਨਟ ਥਿੰਕ ਕੇ ਪਰਮਿੰਦਰ ਦਾ 80 ਹੋਈ ਉਹ ਠੀਕ ਆ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਨਹੀਂ ਮਿਲਦਾ ਲੇਕਿਨ ਸੁਖਬੀਰ ਬਾਦਲ ਨੇ ਆਪਣਾ ਇੱਕ ਇੱਕ ਕਿਰਦਾਰ ਉਹ ਕਿਰਦਾਰ ਪੇਸ਼ ਕੀਤਾ ਪੰਜਾਬ ਦੇ ਵਿੱਚ ਜਿੱਦਾਂ ਅੱਗੇ ਦੋ ਦਿਨਾਂ ਕੋਈ ਯਕੀਨ ਨਹੀਂ ਕਰੇਗਾ ਢੀਂਸਾ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਆਏ ਸ਼ਾਮਲ ਕਰਵਾਇਆ ਆਪਣੀ ਗੋਦੀ ਚ ਬਿਠਾਇਆ ਤੇ ਮੁਰਗੀ ਗੋਦੀ ਚ ਪਿਠਾ ਕੇ ਉਹਨਾਂ ਦਾ ਸਿਆਸੀ ਕਤਲ ਕੀਤਾ ਜਿਹੜੀ ਕਿ ਬਹੁਤ ਬਾਣੀ ਗੱਲ ਐ ਤਾਂ ਪਹਿਲਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਤੈਨੂੰ ਸ਼ਾਮਲ ਕਰਾਉਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਅਸੀਂ ਤੁਹਾਨੂੰ ਟਿਕਟ ਨਹੀਂ ਦੇਣੀ ਤੁਸੀਂ ਆਗਰ ਅਨ ਕੰਡੀਸ਼ਨਲ ਆਉਣਾ ਚਾਹੁੰਦੇ ਤੇ ਆ ਸਕਦੇ ਹੋ ਸੋ ਮੇਰੀ ਹਮਦਰਦੀ ਉਹਨਾਂ ਦੇ ਨਾਲ ਖੈਰਾ ਸਾਹਿਬ ਕਹਿੰਦੇ ਮਾਲਵੇ ਦੇ ਵਿੱਚ ਨਹਿਰਾ ਦਾ ਪਾਣੀ ਤਾਂ ਟੇਲਾ ਤੱਕ ਪਹੁੰਚ ਗਿਆ ਜੀ ਪਰ ਮਾਲਵੇ ਦੇ ਕਿਹੜਾ ਪੀਣ ਯੋਗ ਪਾਣੀ ਐ ਉਹ ਬਹੁਤ ਖਤਰਨਾਕ ਰੂਪ ਧਾਰਨ ਕਰ ਚੁੱਕਾ ਐ ਇਹ ਕਾਲਾ ਪੀੜਿਆ ਤੇ ਕੈਂਸਰ ਵਰਗੀ ਜਿਹੜੀ ਨਾਮ ਰਾਂਗ ਮਾਰੀ ਆ ਜੀ ਸ਼ਿਕਾਇਤ ਤਾਂ ਮੇਰੇ ਨਾਲੋਂ ਜ਼ਿਆਦਾ ਆਪਾਂ ਸਾਰੇ ਜਾਣਦੇ ਆ ਕਿ ਕੈਂ ਰੂਸ ਫ੍ਰੋਮ ਬਠਿੰਡਾ 3 ਵਾਲਾ ਪਾਣੀ ਕਾਫੀ ਅਰਸੇ ਤੋਂ ਬਹੁਤ ਬੁਰੀ ਤਰ੍ਹਾਂ ਜ਼ਹਿਰੀਲਾ ਹੋਇਆ ਕਿਉਂਕਿ ਇੰਨਾ ਜ਼ਿਆਦਾ ਪੈਸਟਿਸਾਈਡ ਇਨਸੈਕਟਿਸਾਈਡ ਖਾਦਾਂ ਦਾ ਉਪਯੋਗ ਉਹ ਸਾਰਾ ਨੀਚੇ ਜਾ ਰਿਹਾ ਵਾ ਕਿਸੇ ਨੇ ਇਸ ਇਕੋਲੋਜੀ এনवायरमेंट ਦੇ ਮੁੱਦੇ ਨੂੰ ਕੋਸ਼ਿਸ਼ ਨਹੀਂ ਕੀਤੀ ਬੁੱਢਾ ਦਰਿਆ ਯਾਦ ਕਰੋ ਕਿੰਨਾ ਵੱਡਾ ਦਾਵਾ ਕੀਤਾ ਭਗਵੰਤ ਮਾਨ ਨੇ ਕਿ ਮਗਰਲੀ ਸਰਕਾਰਾਂ ਨੇ ਖਤਮ ਕਰਦੇ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰਾਂਗੇ ਬੁੱਢਾ ਨਾਲਾ ਅੱਗੇ ਨਵੇਂ ਪੈੜੇ ਖਾਦ ਉਲਟਾ ਮੱਤੇਵਾੜਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੋ ਉਹ ਉਹ ਤੁਸੀਂ ਸਾਰਿਆਂ ਨੇ ਤੇ ਆਪਾਂ ਸਾਰਿਆਂ ਨੇ ਰੜ ਕੇ ਮੱਤੇਵਾੜਾ ਮੱਸੀ ਬਚਾਇਆ ਵਾ ਸੋ ਨਾ ਇਹਨਾਂ ਨੂੰ ਕੋਈ এনवायरमेंट ਦੀ ਚਿੰਤਾ ਵਾ ਨਾ ਇਹਨਾਂ ਨੂੰ ਕੋਈ ਨਸ਼ੇ ਦੀ ਚਿੰਤਾ ਵਾ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਮੀਥ ਏਅਰ ਦੀ ਕੋਈ ਇੱਕ ਇੰਟਰਵਿਊ ਲੈ ਰਿਹਾ ਸੀਗਾ ਆਪਣਾ ਚੈਨਲ ਉਹਨੇ ਨਸ਼ੇ ਬਾਰੇ ਜਦੋਂ ਸਵਾਲ ਪੁੱਛਿਆ ਉਹ ਕਹਿੰਦਾ ਕਿ ਉਦੋਂ ਤੱਕ ਨਹੀਂ ਨਿਭੜ ਸਕਦੇ ਉਹ ਵੀ ਮੇਰੇ ਕੋਲ ਕਲਿੱਪ ਹੈਗਾ ਜਦ ਤੱਕ ਡਿਮਾਂਡ ਰਹੇਗੀ ਇਹਦਾ ਮਤਲਬ ਮੀਥੇਰ ਨੇ ਮੰਨ ਲਿਆ ਵਾ ਕਿ ਡਿਮਾਂਡ ਚੱਲ ਰਹੀ ਆ ਤੇ ਸਪਲਾਈ ਸਾਨੂੰ ਕਰਨੀ ਪੈਣੀ ਆ ਸੋ ਡਰੱਗਸ ਕੰਟੀਨਿਊ ਟੂ ਬੀ ਅ ਮੇਜਰ ਇਸ਼ੂ ਐਂਡ ਗਵਰਨਮੈਂਟ ਦਾ ਅਟਰ ਫੇਲੀਅਰ ਉਹੀ ਕਿਚਰੀ ਵਾਲਿਆ ਯਾਦ ਕਰੋ ਹਮ 6 ਮਹੀਨੇ ਮੇ ਨਸ਼ੇ ਖਤਮ ਕਰਨਗੇ ਪੰਜਾਬ ਮੇ ਤੋ ਹੁਣ ਵਿਚਾਰਾ ਆਪ ਅੰਦਰ ਬੈਠਾ ਵਲ ਨਸ਼ੇ ਦਾ ਕੀ ਖਦਮ ਕਰਨੇ ਸਤਾਚਾਰਸ ਫਸ ਗਏ ਔਰ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਕੀ ਕਿਹਾ ਸੀ 24 ਘੰਟੇ ਮੇ ਅੱਛਾ ਕੌਣ ਕਹਿ ਰਿਹਾ ਮੈਂ ਨਹੀਂ ਕਹਿੰਦਾ ਤੁਸੀਂ ਖੈਰੇ ਦੀ ਗੱਲ ਨਾ ਮੰਨਿਓ ਕੋਈ ਵੀ ਤੁਸੀਂ ਕਿਸੇ ਆਪੋਜੀਸ਼ਨ ਦੇ ਹੋਰ ਲੀਡਰ ਦੀ ਗੱਲ ਨਾ ਮੰਨਿਓ ਤੁਸੀਂ ਮੰਨੋ ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਉਹਨੇ ਅੰਮ੍ਰਿਤਸਰ ਇਹਨਾਂ ਦੇ ਕੈਂਡੀਡੇਟ ਦੇ ਮੋਹਰੇ ਖੜ ਕੇ ਪਤਾ ਕੀ ਕਿਹਾ ਕਹਿੰਦਾ ਅੰਮ੍ਰਿਤਸਰ ਦੇ ਫਲਾ ਫਲਾ ਏਰੀਏ ਦੇ ਵਿੱਚ ਮੇਰੇ ਚ ਆ ਫਲਾ ਫਲਾ ਅਫਸਰ ਨਸ਼ੇ ਦੇ ਜੁਮੇਵਾਰ ਨੇ ਕਹਿੰਦਾ ਮੈਂ ਰਾਗਵ ਛੱਡੇ ਨੂੰ ਕਿਹਾ ਕਿ ਕਿਰਪਾ ਕਰਕੇ ਇਹਨਾਂ ਨੂੰ ਬਦੂਦੋ ਕਹਿੰਦੇ ਆਪ ਤੋਂ ਜਾਂ ਆਪ ਹੀ ਰਾਤ ਚਲਾ ਰਹੇ ਹੋ ਚਲਾ ਤਾ ਉਹੀ ਰਿਹਾ ਵਾ ਸਾਰਾ ਕੁਝ ਇਹਨੂੰ ਉਹਨਾਂ ਨੇ ਘਣੋ ਲੱਗਤਾ ਬੇਅਦਬੀਆ ਦੀ ਗੱਲ ਉਹੋ ਕਰ ਰਿਹਾ ਵਾ ਔਰ ਮੈਂ ਇਥੇ ਇਹ ਦਾਅਵਾ ਦਿੱਨਾ ਕਿ 92 ਬੰਦੂਆਂ ਮਜ਼ਦੂਰਾਂ ਚੋਂ ਘੱਟੋ-ਘੱਟ ਇੱਕ ਜੀ ਤਾਂ ਜਾਗਦੀ ਜ਼ਮੀਨ ਹੈਗੀ ਬਾਕੀ ਉਹਨੂੰ ਸਿੱਖਣ ਦੀ ਲੋੜ ਆ ਔਰ ਇਹ ਜਿਹੜਾ ਮੀਥਿਆ ਨੇ ਕਿਹਾ ਕਿ ਸਪਲਾਈ ਹੈਗੀ ਆ ਹੀ ਸ਼ੁਡ ਅਪੋਲੋਜਾਈਜ਼ ਟੂ ਦ ਪੀਪਲ ਆਫ ਪੰਜਾਬ ਜਿਨ੍ਹਾਂ ਲੋਕਾਂ ਦੇ ਬੱਚੇ ਘਰਾਂ ਦੇ ਵਿੱਚ ਸਿਰੰਜਾ ਨਾਲ ਮਰ ਚੁੱਕੇ ਨੇ ਇਹ ਇਹ ਕਵੇ ਹੱਥ ਖੜੇ ਕਰਕੇ ਕਵੇਗੇ ਅਸੀਂ ਸਾਡੇ ਹੱਥ ਖੜੇ ਆ ਅਸੀਂ ਨਸ਼ਾ ਨਹੀਂ ਕੰਟਰੋਲ ਕਰ ਸਕਦੇ ਵੈਸੇ ਵੀ ਉਹਦੇ ਇੰਟਰਵਿਊ 'ਚ ਜਿਹੜਾ ਜਵਾਬ ਦਿੱਤਾ ਉਹਦਾ ਮਤਲਬ ਸੀ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਬਹੁਤ ਬੜਾ ਇੰਜੀਨियर ਸਾਹਿਬ